ਗੁਰਬਖਸ਼ ਸਿੰਘ ਸਹੋਤਾ ਨੇ ਆਪਣੀ ਟੀਮ ਸਮੇਤ ਦੀਵਾਲੀ ਦੇ ਸ਼ੁਭ ਮੌਕੇ ਤੇ ਡੀਐਸਪੀ ਮੁਕੇਰੀਆਂ ਤੇ ਐਸਐਚਓ ਮੁਕੇਰੀਆਂ ਨੂੰ ਦਿੱਤੀ ਵਧਾਈ।
ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ। ਸੋ ਅੱਜ ਦਾ ਜਿਹੜਾ ਬਹੁਤ ਵਧੀਆ ਦਿਨ ਹੈਗਾ, ਜਿਹਨੂੰ ਅਸੀਂ ਕਹਿੰਦੇ ਆ ਕਿ ਮਹਾਲਕਸ਼ਮੀ ਦੀਪਾਵਲੀ। ਸੋ ਅੱਜ ਅਸੀਂ ਡੀਐਸਪੀ ਦਫ਼ਤਰ ਮੁਕੇਰੀਆਂ ਦੇ ਵਿੱਚ ਆਏ ਆ। ਸੋ ਵਿਰਕ ਸਾਹਿਬ ਨੂੰ ਮਿਲ ਕੇ ਬਹੁਤ ਵਧੀਆ ਲੱਗਾ ਔਰ ਉਹਨਾਂ ਨੇ ਆਸ਼ੀਰਵਾਦ ਦਿੱਤਾ ਸਾਨੂੰ ਸਾਰਿਆਂ ਨੂੰ। ਸੋ ਮੈਂ ਇੱਕ ਬੇਨਤੀ ਕਰਨੀ ਚਾਹਾਂਗਾ ਕਿ ਜਿਹੜਾ ਅੱਜ ਦਾ ਦਿਨ ਹੈਗਾ ਆ, ਇਹਨੂੰ ਸ਼ਾਂਤੀਪੂਰਵਕ, ਭੀੜ ਭੜੱਕੇ ਤੋਂ ਦੂਰ ਔਰ ਜੋ ਵੀ ਛੋਟਾ ਮੋਟਾ ਲੈਣ ਦੇਣ ਹੈਗਾ ਪਟਾਕਿਆਂ ਦਾ, ਬੜਾ ਇਹਤਿਆਤ ਵਰਤ ਕੇ ਪਟਾਕੇ ਜਿਹੜੀ ਸੇਲ ਕਰਨੇ ਹੈਗੇ ਆ। ਸੋ ਇਸ ਦਿਨ ਨੂੰ ਯਾਦਗਾਰ ਦਿਨ ਬਣਾਉਣਾ ਹੈਗਾ, ਕਿਸੇ ਤਰ੍ਹਾਂ ਦਾ ਕੋਈ ਵੀ ਘਟਨਾ ਵਾਲਾ ਦਿਨ ਨਹੀਂ ਇਹਨੂੰ ਬਣਾਉਣਾ। ਸੋ ਮੇਰੀ ਸਾਰਿਆਂ ਨੂੰ ਅਪੀਲ ਹੈਗੀ ਹੈ ਕਿ ਸਾਰੇ ਤੰਦਰੁਸਤੀ ਔਰ ਖੁਸ਼ਹਾਲੀ ਦੇ ਨਾਲ ਅੱਜ ਦੇ ਦਿਨ ਨੂੰ ਸੈਲੀਬ੍ਰੇਟ ਕਰਨ। ਕਿਸੇ ਤਰ੍ਹਾਂ ਦੀ ਕੋਈ ਵੀ ਦੁਰਘਟਨਾ ਨਾ ਹੋਵੇ, ਇਸ ਚੀਜ਼ ਦਾ ਖਿਆਲ ਰੱਖਿਆ ਜਾਵੇ, ਖਾਸ ਖਿਆਲ ਰੱਖਿਆ ਜਾਵੇ, ਜਿਹਦੇ ਨਾਲ ਸਾਡੇ ਪੁਲਿਸ ਪ੍ਰਸ਼ਾਸਨ ਦੀ ਵੀ ਬਹੁਤੀ ਇੱਜ਼ਤ ਜਿਹੜੀ ਹੈ ਉਹ ਜਿੱਦਾਂ ਬਣੀ ਹੋਈ ਹੈ ਉੱਦਾਂ ਬਣੀ ਰਵੇ। ਔਰ ਸਾਰੇ ਜਿਹੜੇ ਸਮੂਹ ਇਲਾਕਾ ਨਿਵਾਸੀ ਹੈਗੇ ਆ, ਸੋ ਇਹਨਾਂ ਨੂੰ ਵੀ ਸਾਰਿਆਂ ਨੂੰ ਇੱਕ ਮੇਰੀ ਬੇਨਤੀ ਹੈ ਕਿ ਏਕਤਾ ਭਾਵਨਾ ਬਣਾ ਕੇ ਪਿਆਰ ਪੂਰਵਕ ਜਿਹੜੀ ਇਹ ਦੀਵਾਲੀ ਹੈ, ਦੀਵਾਲੀ ਮਨਾਈ ਜਾਵੇ। ਸੋ ਸਾਰਿਆਂ ਨੂੰ ਮੇਰੇ ਵੱਲੋਂ ਇੱਕ ਵਾਰੀ ਫੇਰ ਦੀਵਾਲੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ। Thank you, thank you, thank you very much.